D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵਿੰਦਰ ਸਿੰਘ ਲਗਾਲ। ਅੱਜ ਅਸੀਂ ਖੜੇ ਹਾਂ ਨਿਹਾਲ ਤੋਂ ਜਿਹੜੀ ਪਾਤੜਾਂ ਨਵੇਂ ਬੱਸ ਅੱਡੇ ਨੂੰ ਬਾਈਪਾਸ ਆ ਰਹੀ ਹੈ, ਉਸ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਡਰੇਨ ਬਣੀ ਹੈ। ਪਹਿਲਾਂ ਵੀ ਇਹ ਡਰੇਨ ਹੈ ਜਿਹੜੀ, ਇਹ ਤੇਲ ਹੈ ਕਿ ਆਪਾਂ ਕਹਿ ਸਕਦੇ ਹਾਂ ਕਿ ਸੂਆ ਹੈ ਜਿਹੜਾ ਪਾਣੀ ਦਾ, ਜਿਹੜਾ ਖੇਤਾਂ ਨੂੰ ਪਾਣੀ ਦਿੱਤਾ ਹੋਇਆ ਹੈ, ਉਹ ਸੂਆ ਜਿਹੜਾ ਇੱਥੋਂ ਟੁੱਟ ਚੁੱਕਿਆ। ਪਹਿਲਾਂ ਵੀ ਇਹ ਕਈ ਵਾਰ ਟੁੱਟ ਚੁੱਕਿਆ ਹੈ ਤੇ ਇਹ ਐਡਾ ਘਟੀਆ ਮਟੀਰੀਅਲ ਹੈ ਕਿ ਕੋਈ ਪ੍ਰਬੰਧ ਨਹੀਂ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ ਕਿ ਅੱਜ ਇਹ ਜਿਹੜਾ ਤੀਜੀ ਚੌਥੀ ਵਾਰ ਇਹ ਸੂਆ ਟੁੱਟਿਆ ਹੈ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗਾ ਖੇਤਾਂ ਦੀ ਵੀਡੀਓ ਦਿਖਾਈ ਜਾਵੇ ਕਿ ਫਸਲ ਹੈ ਜਿਹੜੀ ਕਿਸਾਨਾਂ ਦੀ ਡੁੱਬ ਚੁੱਕੀ ਹੈ ਤੇ ਅਜੇ ਤੱਕ ਠੇਕੇਦਾਰ ਦਾ ਕੋਈ ਵੀ ਬੰਦਾ ਇੱਥੇ ਬੰਨ ਮਾਰਨ ਲਈ ਨਹੀਂ ਆਇਆ। ਤੇ ਤੁਸੀਂ ਇਹ ਪਾਣੀ ਆ ਜਿਹੜਾ ਪਿੱਛੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਆ ਰਿਹਾ ਹੈ ਤੇ ਖੇਤਾਂ ਨੂੰ ਅਜੇ ਹੋਰ ਵੀ ਜ਼ਿਆਦਾ ਖੇਤਾਂ ਨੂੰ ਪਾਣੀ ਹੈ ਜਿਹੜਾ ਇਹ ਡੋਬੇਗਾ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ ਜੀ ਕਿ ਇਹ ਜਿਹੜੀ ਸੜਕ ਵੀ ਟੁੱਟ ਸਕਦੀ ਹੈ ਇਹਦੇ ਵਿੱਚ। ਸਾਡੇ ਖੜੇ ਖੜੇ ਸਲੈਬਾਂ ਹੋਰ ਵੀ ਇਹਦੇ ਵਿੱਚੋਂ ਗਿਰ ਚੁੱਕੀਆਂ ਨੇ। ਖਾਰ ਪੈ ਰਹੀ ਹੈ, ਖਾਰ ਪੈ ਕੇ ਹੋਰ ਵੀ ਅੱਗੇ ਇਹ ਵੱਧ ਰਿਹਾ ਹੈ, ਵੱਧ ਕੇ ਇਹ ਸੜਕ ਹੈ ਜਿਹੜੀ, ਸੜਕ ਵੀ ਟੁੱਟ ਸਕਦੀ ਹੈ ਤੇ ਅਜੇ ਹੋਰ ਵੀ ਕਾਫੀ ਇਸ ਨੇ ਨੁਕਸਾਨ ਕਰਨਾ ਹੈ। ਜੇਕਰ ਇੱਥੇ ਠੇਕੇਦਾਰ ਦਾ ਜਿਹੜਾ ਅਮਲਾ ਫੈਲਾ ਇੱਥੇ ਇਸ ਨੂੰ ਬੰਦ ਕਰਨ ਲਈ ਨਾ ਪਹੁੰਚਿਆ ਤਾਂ ਹੋਰ ਵੀ ਨੁਕਸਾਨ ਵੱਧ ਸਕਦਾ ਹੈ, ਕਿਸਾਨਾਂ ਦੀਆਂ ਹੋਰ ਵੀ ਫਸਲਾਂ ਡੁੱਬ ਸਕਦੀਆਂ। ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਜੀਰੀ ਲੱਗੀ ਹੋਈ ਹੈ, ਇਹ ਜੀਰੀ ਹੈ ਜਿਹੜੀ ਡੁੱਬ ਚੁੱਕੀ ਹੈ ਤੇ ਕਈ ਕਿੱਲੇ ਨੂੰ ਇਹ ਪਾਣੀ ਆਪਦੀ ਲਪੇਟ ਵਿੱਚ ਲੈ ਚੁੱਕਿਆ ਹੈ। ਤੇ ਅੱਗੇ ਜਿਹੜੀ ਪਾਣੀ ਹੋਰ ਵੀ ਫਸਲ ਜਿਹੜੀ ਖੜੀ ਹੈ, ਅੱਗੇ ਤੁਸੀਂ ਦੇਖ ਸਕਦੇ ਹੋ ਹਰੀ ਫਸਲ ਖੜੀ ਹੈ, ਇਹ ਅਜੇ ਬਚੀ ਹੋਈ ਹੈ। ਇਹ ਵੀ ਜਿਸ ਇਸ ਤਰ੍ਹਾਂ ਹੀ ਪਾਣੀ ਪੈਂਦਾ ਰਿਹਾ, ਹੋਰ ਵੀ ਫਸਲ ਡੁੱਬਣ ਦੇ ਜਿਹੜੇ ਆਸਾਰ ਨੇ। ਪਹਿਲਾਂ ਕਈ ਵਾਰੀ, ਕਈ ਦਫਾ ਇਸ ਠੇਕੇਦਾਰ ਨੂੰ ਅਸੀਂ ਆਖ ਚੁੱਕੇ ਹਾਂ, ਪਰ ਇਹ ਠੇਕੇਦਾਰ ਦੇ ਕੰਨਾਂ ਤੋਂ ਜੂੰ ਨਹੀਂ ਸਰਕਦੀ। ਅੱਗੇ ਤੁਹਾਨੂੰ ਦਿਖਾਵਾਂਗੇ, ਅੱਗੇ ਆ ਜਿਹੜਾ ਬੰਨ ਮਾਰਿਆ ਹੋਇਆ ਅੱਗੇ, ਜਦ ਕਿ ਇਹ ਜਿਹੜਾ ਇਹ ਸੂਆ ਜਿਹੜਾ ਇਹ ਅਨਕੰਪਲੀਟ ਹੈ, ਅੱਗੇ ਇਹ ਕੰਪਲੀਟ ਹੀ ਨਹੀਂ ਹੋਇਆ, ਤਾਂ ਇਸ ਦੇ ਵਿੱਚ ਪਾਣੀ ਕਿੱਥੋਂ ਆ ਗਿਆ, ਕਿਵੇਂ ਆ ਗਿਆ, ਕਿਸ ਨੇ ਛੱਡਿਆ? ਤਾਂ ਜਦ ਇਹ ਦੇਖ ਸਕਦੇ ਹਾਂ ਅਸੀਂ ਕਿ ਠੇਕੇਦਾਰ ਦਾ ਮਹਿਕਮੇ ਨਾਲ ਤਾਲਮੇਲ ਹੀ ਨਹੀਂ, ਕਿਉਂਕਿ ਮਹਿਕਮੇ ਨੇ ਪਿੱਛੋਂ ਪਾਣੀ ਛੱਡਿਆ ਹੈ, ਤਾਂ ਜਦ ਕਿ ਠੇਕੇਦਾਰ ਦਾ ਜਿਹੜਾ ਕੰਮ ਹੈ ਹਜੇ ਉਹ ਅੰਡਰ ਪ੍ਰੋਸੈਸ ਹੈ, ਇਹ ਕੰਮ ਪੂਰਾ ਨਹੀਂ ਹੋਇਆ। ਤਾਂ ਇਸ ਦੇ ਵਿੱਚ ਪਾਣੀ ਛੱਡਣ ਦੇ ਨਾਲ ਇੱਥੇ ਜਿਹੜਾ ਇਹ ਓਵਰਫਲੋ ਹੋ ਕੇ ਸੂਆ ਟੁੱਟਿਆ ਹੈ, ਕਿਉਂਕਿ ਅੱਗੋਂ ਤੁਸੀਂ ਦੇਖ ਸਕਦੇ ਹੋ, ਅੱਗੋਂ ਪਾਣੀ ਰੋਕਿਆ ਹੋਇਆ ਹੈ, ਬੰਨ ਮਾਰਿਆ ਹੋਇਆ ਅੱਗੇ ਕੰਮ ਚੱਲਣ ਕਰਕੇ, ਕੰਮ ਕੰਪਲੀਟ ਨਾ ਹੋਣ ਕਰਕੇ ਇੱਥੇ ਬੰਨ ਮਾਰਿਆ ਹੋਇਆ ਹੈ, ਜਿਸ ਦੇ ਕਰਕੇ ਇਹ ਸੂਆ ਓਵਰਫਲੋ ਹੋ ਕੇ ਇਸ ਜਗ੍ਹਾ ਤੋਂ ਜਿਹੜਾ ਟੁੱਟ ਚੁੱਕਿਆ ਹੈ।
ਜੁੜੇ ਰਹੋ D11 news Punjab ਦੇ ਨਾਲ, ਅਸੀਂ ਤੁਹਾਨੂੰ ਅੱਗੇ ਹੋਰ ਅਪਡੇਟ ਲੈ ਕੇ ਮਿਲਾਂਗੇ। ਖੇਤ ਦੇ ਮਾਲਕ ਨੇ ਜਿਹੜੇ ਇਹ ਖੜੇ ਨੇ ਇੱਥੇ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਹਾਂਜੀ, ਤੁਹਾਡੀ ਇਹ ਸੂਆ ਜਿਹੜਾ ਤੁਹਾਡੇ ਖੇਤ ਦੇ ਵਿੱਚ ਟੁੱਟ ਗਿਆ, ਤਾਂ ਜਿਹੜੀ ਤੁਹਾਡੀ ਕਿੰਨੀ ਜੀਰੀ ਹੈ ਜਿਹੜੀ ਡੁੱਬ ਚੁੱਕੀ ਹੈ? ਹੈ ਜੀ?
ਕੀ ਨਾਂ ਕੀ ਆਪਣਾ?
20-25 ਕਿੱਲੇ।
20-25 ਕਿੱਲੇ ਤੁਹਾਡੇ ਡੁੱਬ ਚੁੱਕੇ ਨੇ ਜੀ। ਤੇ ਕਿੰਨੇ ਕੁ ਘਰਾਂ ਦੇ ਖੇਤ ਨੇ ਅੱਗੇ ਜਿਹੜਾ ਨੁਕਸਾਨ ਹੋ ਸਕਦਾ?
ਅੱਗੇ 7-8 ਘਰਾਂ ਦੇ ਖੇਤ ਨੇ ਜੀ, ਜਿਹੜਿਆਂ ਦੀ ਫਸਲ ਡੁੱਬਣ ਲੈ ਰਹੀ ਹੈ। ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਕਿਸੇ ਨੇ ਉਹ ਨਹੀਂ ਕਰਿਆ, ਨਾ ਸੂਏ ਤੇ ਇਹਨਾਂ ਨੇ ਤਰਪਾਲ ਲਾਈ। ਹਾਂਜੀ। ਨਾ ਕੋਈ ਇਹਦੇ ਚੰਗਾ ਇਹਦੇ ਮਟੀਰੀਅਲ ਲਾਇਆ, ਜਮੀ ਸਾਫ਼ ਆ। ਹਾਂਜੀ। ਇਹ ਦਿਖਣ ਲੱਗ ਰਿਹਾ ਜੀ। ਹਾਂਜੀ। ਅੱਗੇ ਸਾਡੇ ਖੇਤ ਹਮਚੜੀ ਦੇ ਵੀ ਡੁਬੋ ਤੇ ਇਹਨਾਂ ਨੇ ਜਾ ਕੇ ਸਾਰੇ।
ਅੱਛਾ ਜੀ।
ਅੱਗੇ ਪਾਣੀ ਦਾ ਲਖਾਓ ਹੀ ਨਹੀਂ ਕਰਿਆ ਕਿਸੇ ਪਾਸੇ।
ਅੱਛਾ, ਅੱਗੇ ਲਖਾਓ ਨਹੀਂ, ਪਾਣੀ ਛੱਡਤਾ।
ਹਾਂਜੀ, ਪਾਣੀ ਛੱਡ ਕੇ ਅੱਗੇ ਲਖਾਓ ਹੀ ਨਹੀਂ ਕਰਿਆ ਹੋਇਆ ਪਾਣੀ ਦਾ ਜੀ ਕਿਸੇ ਪਾਸੇ ਵੀ।
ਅੱਗੇ ਸੂਆ ਅੱਗੇ ਸਿਰੇ ਤੱਕ ਨਹੀਂ ਬਣਿਆ?
ਨਹੀਂ ਬਣਿਆ ਜੀ। ਅੱਗੇ ਫੈਕਟਰੀ ਕੋਲੇ ਜਾ ਕੇ ਫੈਕਟਰੀ ਡੁੱਬੀ ਪਈ ਹੈ, ਜਾ ਕੇ ਦੇਖੋ।
ਕਿਹੜੀ ਫੈਕਟਰੀ ਜੀ?
ਬੀਜ ਫੈਕਟਰੀ ਹੈ, ਉੱਥੇ ਵੀ ਪਾਣੀ ਹੁਣ ਅਸੀਂ ਕਹੀਆਂ ਨਾਲ ਪੱਟ ਕੇ ਖਾਲੀ ਪੱਟੀ ਹੈ ਉੱਥੇ ਜਾ ਕੇ।
ਅੱਛਾ ਜੀ।
ਮੌਕਾ ਦੇਖੋ ਜਾ ਕੇ।
ਤੇ ਤੁਸੀਂ
ਤੁਹਾਡਾ ਕਿੰਨਾ ਕੁ ਨੁਕਸਾਨ ਹੈ?
ਸਾਡੇ 8-9 ਕਿੱਲੇ ਸਾਡੇ ਡੁੱਬ ਗਏ ਉੱਥੇ ਗਾਹਾਂ ਜਾ ਕੇ।
ਅੱਗੇ ਜੀ?
ਅੱਗੇ ਜਾ ਕੇ।
ਅੱਛਾ।
ਹਾਂ, ਜਿਹੜਾ ਇਹ ਪਾਣੀ
ਇੱਥੇ ਇਹਨਾਂ ਦੇ ਬਾਪੂ ਜੀ ਦੇ ਡੁੱਬੇ ਨੇ?
ਹਾਂ, ਇੱਥੇ ਕਾਨਗੜ੍ਹ ਦੀ ਡੁੱਬ ਗਏ ਜੀ, 25-30 ਕਿੱਲੇ ਡੁੱਬ ਜਾਣਗੇ ਜੇ ਨਾ ਪਾਣੀ ਰੁਕਿਆ ਇਹ।
ਅੱਛਾ ਜੀ।
10-12 ਘਰਾਂ ਦੇ ਜ਼ਮੀਨ ਹੈ ਇਹ ਸਾਰੀ।
ਜ਼ਿਆਦਾ ਡੁੱਬੂ।
ਕਿਉਂਕਿ ਜੇ ਇਦਾਂ ਹੀ ਪਾਣੀ ਦਾ ਹੁੰਦਾ ਰਿਹਾ ਬਹਾਵ ਤਾਂ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ।
ਹਾਂ, ਅੱਗੇ ਜਾ ਕੇ। ਹਾਂਜੀ, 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 ਇਹ ਦੇਖੋ ਜੀ, ਸੜਕ ਵੀ ਟੁੱਟ ਗਈ, ਸਾਰਾ ਕੁਛ।
ਅੱਛਾ।
ਇਹ 10 ਵਜੇ ਦਾ ਕਿਹਾ ਸੀ, ਕਹਿੰਦੇ ਪਾਣੀ ਬੰਦ ਕਰ ਦਿੱਤਾ, ਪਾਣੀ ਬੰਦ ਨਹੀਂ ਕਰਿਆ ਜੀ।
ਅੱਛਾ, ਬੰਦ ਨਹੀਂ ਕੀਤਾ ਜੀ? ਹਾਂਜੀ, ਤੁਸੀਂ ਡਿਟੇਲ 'ਚ ਤੁਸੀਂ ਦੱਸੋ ਥੋੜਾ ਜਿਹਾ ਵੀ ਇਹ ਜੇਕਰ ਪਾਣੀ ਨਾ ਬੰਦ ਹੋਇਆ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਜੇ ਪਾਣੀ ਨਾ ਬੰਦ ਹੋਇਆ ਜੀ, ਘੱਟੋ ਘੱਟ ਜੀ 100 ਕਿੱਲੇ ਦਾ ਨੁਕਸਾਨ ਆ ਪਿੰਡ ਕਾਨਗੜ੍ਹ ਦਾ।
ਅੱਛਾ ਜੀ। ਅੱਗੇ ਨਿਕਲਦਾ ਨਹੀਂ ਕਿਤੇ ਪਾਣੀ ਇਹ?
ਅੱਗੇ ਪਾਣੀ ਦਾ, ਅੱਗੇ ਕਿਤੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ ਬਿਲਕੁਲ ਵੀ।
ਅੱਛਾ ਜੀ।
ਤੁਸੀਂ ਦੇਖ ਲਓ, ਹਜੇ ਵੀ ਪਾਣੀ ਚੱਲ ਰਿਹਾ, ਸਵੇਰ ਦਾ ਸੂਆ ਟੁੱਟਿਆ ਹੋਇਆ।
ਤੁਸੀਂ ਫੋਨ ਨਹੀਂ ਕੀਤਾ ਬੰਦ ਕਰਨ ਨੂੰ?
ਇੱਥੇ ਪਹੁੰਚਿਆ ਹੈਗਾ?
ਕਰਿਆ ਜੀ ਫੋਨ, ਬੰਦੇ ਵੀ ਆ ਗਏ ਤੇ।
ਕੋਈ ਠੇਕੇਦਾਰ ਦਾ ਬੰਦਾ ਨਹੀਂ ਪਹੁੰਚਿਆ ਇੱਥੇ?
ਠੇਕੇਦਾਰ
ਕੋਈ ਬੰਦਾ ਨਹੀਂ, ਜੇ ਕੋਈ ਆਉਂਦਾ ਗੇੜਾ ਮਾਰ ਕੇ ਚਲਾ ਜਾਂਦਾ ਦੇਖ ਕੇ।
ਅੱਛਾ ਜੀ।
ਮਹਿਕਮੇ ਕਹਿੰਦੇ ਹਾਂ।
ਕਹਿੰਦੇ ਨੇ ਹੁਣ ਅਸੀਂ ਮਸ਼ੀਨ ਬੁਲਾਉਣਾ, ਜੇਸੀਬੀ ਬੁਲਾਉਣਾ, ਕੋਈ
ਤੁਹਾਨੂੰ ਕਿਵੇਂ ਲੱਗਦਾ ਵੀ ਇਹਨਾਂ ਨੇ ਪ੍ਰਬੰਧ ਕਿੱਦਾਂ ਦੇ ਕੀਤੇ ਹੋਏ ਸੀਗੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰਕਾਰ ਦੀ ਨਲਾਇਕੀ ਨੂੰ ਦੇਖ ਲਓ ਤੁਸੀਂ, ਕਿਵੇਂ ਦਾ ਕੰਮ, ਕਿਵੇਂ ਦਾ ਮਟੀਰੀਅਲ ਲੱਗਿਆ ਹੋਇਆ, ਦੇਖ ਲਓ। ਬਿਲਕੁਲ ਘਟੀਆ ਮਟੀਰੀਅਲ ਲਾਇਆ ਹੋਇਆ ਇਹਨਾਂ ਨੇ ਇੱਥੇ।
ਤੇ ਸਰੀਆ ਵੀ ਨਹੀਂ ਪਾਇਆ, ਇਹਨਾਂ ਦਾ ਪ੍ਰਪੋਜ਼ਲ ਹੀ ਨਹੀਂ ਸਹੀ ਹੈਗਾ ਸਰਕਾਰ ਦਾ।
ਕੋਈ ਆਪਾਂ ਕਹਿ ਦਈਏ ਕੋਈ
ਕਿਉਂਕਿ ਲੈਂਟਰ ਹੈ ਜਿਹੜਾ ਸਰੀਏ ਤੋਂ ਬਿਨਾਂ ਤਾਂ ਖੜਦਾ ਨਹੀਂ ਹੁੰਦਾ, ਜੇ ਮਿੱਟੀ ਬੈਠੂਗੀ ਤਾਂ ਲੈਂਟਰ ਤਾਂ ਟੁੱਟੂਗਾ ਹੀ।
ਤੁਸੀਂ ਆਪ ਹੀ ਦੇਖ ਲਓ ਕਿੰਨਾ ਕਿੰਨਾ ਮਟੀਰੀਅਲ ਪਾਇਆ ਹੋਇਆ ਇਹਨਾਂ ਨੇ।
ਹਾਂਜੀ, ਹਾਂਜੀ।
ਜੇ ਚੰਗਾ ਮਟੀਰੀਅਲ ਪਾਇਆ ਹੁੰਦਾ ਤਾਂ ਟੁੱਟਦਾ ਹੀ ਨਹੀਂ ਸੀ ਇਹ।
ਪਹਿਲਾਂ ਵੀ ਕਈ ਦਫਾ ਇਹ ਟੁੱਟ ਚੁੱਕਿਆ ਸੂਆ।
ਬਣੇ ਹੋਏ ਨੇ ਸਾਰੀਆਂ ਦੇ।
ਪਿੱਛੋਂ ਵੀ ਪਹਿਲਾਂ ਦੋ ਵਾਰ ਟੁੱਟ ਚੁੱਕੀ ਹੈ ਪਹਿਲਾਂ।
ਅੱਛਾ ਜੀ।
ਅੱਗੋਂ ਟੁੱਟ ਗਿਆ ਪਹਿਲਾਂ।
ਠੀਕ ਹੈ ਜੀ। ਇਸ ਟਾਈਮ ਅਸੀਂ ਅਤਾਲਾਂ ਰਜਵਾਹੇ ਤੇ ਖੜੇ ਹਾਂ, ਜਿੱਥੇ ਕਾਨਗੜ੍ਹ ਦੇ ਨੇੜੇ ਸੂਆ ਟੁੱਟਿਆ ਹੈ, ਟੁੱਟ ਕੇ ਫਸਲ ਡੁੱਬ ਚੁੱਕੀ ਹੈ। ਹਾਂਜੀ, ਤੁਸੀਂ ਇੰਚਾਰਜ ਹੋ ਇਸ ਹਲਕੇ ਦੇ ਜੀ, ਕੀ ਕਹਿਣਾ ਚਾਹੋਗੇ ਇਸ ਕੰਮਕਾਰ ਤੇ ਜਿਹੜਾ ਐਡਾ ਘਟੀਆ ਕੰਮ ਹੋ ਰਿਹਾ ਜੀ?
ਸਰ, ਤੁਸੀਂ ਦੇਖੋ ਕਿ ਅਜੇ ਇੱਕ ਮਹੀਨਾ ਨਹੀਂ ਹੋਇਆ ਇਸ ਰਜਵਾਹੇ ਨੂੰ ਬਣੇ ਨੂੰ, ਔਰ ਸਰਕਾਰ ਬਹੁਤ ਵੱਡੀਆਂ ਵੱਡੀਆਂ ਟੀਂਗਾਂ ਮਾਰਦੀ ਹੈ ਕਿ ਅਸੀਂ ਪਾਣੀ ਖੇਤਾਂ ਤੱਕ ਪਹੁੰਚਾਤਾ, ਔਰ ਪਹਿਲੀ ਬਾਰਿਸ਼ ਆ ਆਪਣੇ ਹਲਕੇ, ਆਪਣੇ ਇਲਾਕੇ ਦੇ ਵਿੱਚ ਇਹ ਅੱਜ ਪਹਿਲੀ ਬਾਰਿਸ਼ ਪਈ ਹੈ। ਔਰ ਆਹ ਸਰਦਾਰ ਜੀ ਖੜੇ ਨੇ, ਇਹਨਾਂ ਦਾ ਖੇਤ ਆ, ਲਗਭਗ 20 ਏਕੜ ਜ਼ਮੀਨ ਹੈ ਇਹਨਾਂ ਦੀ। ਇੱਥੇ ਜੀਰੀ ਲੱਗ ਚੁੱਕੀ ਹੈ, ਪਹਿਲਾਂ ਖਾਦ ਪੈ ਚੁੱਕੀ ਹੈ, ਔਰ 20 ਏਕੜ ਇਹਨਾਂ ਦੀ ਤੇ ਹੋਰ ਬਹੁਤ ਸਾਰੀ ਨਾਲ ਖੇਤ ਜਿਹੜੇ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਆ। ਬੜੇ ਦੁੱਖ ਦੀ ਗੱਲ ਹੈ।
ਹਾਂ, 70-80 ਕਿੱਲੇ ਨੇ।
70-80 ਕਿੱਲਿਆਂ ਦਾ ਨੁਕਸਾਨ ਆ ਟੋਟਲ। ਤੋਂ ਬੜੇ ਦੁੱਖ ਦੀ ਗੱਲ ਆ। ਤੁਸੀਂ ਆਪ ਦੇਖੋ, ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਹੋ, ਸੀਨੀਅਰ ਬੰਦੇ ਹੋ, ਕਿ ਸਿਰਫ 1 ਇੰਚ ਦੀ ਲੇਅਰ ਬਣੀ ਹੋਈ ਹੈ। ਜਿਹੜੀਆਂ ਇੱਟਾਂ ਪਹਿਲਾਂ ਲੱਗੀਆਂ ਹੋਈਆਂ ਸੀ, ਉਹ ਇੱਟਾਂ ਕਿੱਥੇ ਨੇ, ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਕੀ ਕੀਤਾ ਉਹਨਾਂ ਦਾ, ਵੇਚ ਦਿੱਤੀਆਂ ਗਈਆਂ ਨੇ ਜਾਂ ਕਿਤੇ ਸਟਾਕ 'ਚ ਪਈਆਂ ਨੇ, ਉਹਦਾ ਕੋਈ ਪਤਾ ਨਹੀਂ ਕਿਸੇ ਨੂੰ। ਲੇਕਿਨ ਜਿਹੜਾ ਇਹ ਨਵਾਂ ਬਣਾਇਆ ਗਿਆ, ਸਿਰਫ 1 ਇੰਚ ਦੀ ਲੇਅਰ ਪਈ ਹੈ, ਜਦੋਂ ਕਿ ਕਾਨੂੰਨ ਦੇ ਮੁਤਾਬਕ 3 ਇੰਚ ਦੀ ਲੇਅਰ ਘੱਟੋ ਘੱਟ ਪੈਣੀ ਚਾਹੀਦੀ ਸੀ ਔਰ ਪ੍ਰੋਪਰ ਪੈਣੀ ਚਾਹੀਦੀ ਸੀ। ਸੋ ਇਹ ਰਜਵਾਹਾ ਹੀ ਜਿਹੜਾ ਇਹ ਅਤਾਲਾਂ ਰਜਵਾਹਾ, ਇਹ ਜੋ ਦੱਸਿਆ ਗਿਆ ਕਿ ਤਿੰਨ ਜਗ੍ਹਾ ਤੋਂ ਹੁਣ ਤੱਕ ਟੁੱਟ ਚੁੱਕਾ। ਇੱਥੇ ਨੁਕਸਾਨ ਹੋਇਆ, ਖਾਮਚੜੀ ਦੇ ਨੇੜੇ ਜਾ ਕੇ ਨੁਕਸਾਨ ਹੋਇਆ, ਇੱਕ ਮੇਰਾ ਖਿਆਲ ਕਾਰਨਗੜ੍ਹ ਦਾ ਇੱਕ ਹੋਰ ਵੱਖਰਾ ਨੁਕਸਾਨ ਹੋਇਆ। ਸੋ ਬਹੁਤ ਦੁੱਖ ਦੀ ਗੱਲ ਹੈ। ਅਸੀਂ ਮੰਗ ਕਰਦੇ ਹਾਂ, ਕਾਂਗਰਸ ਪਾਰਟੀ ਇਹ ਮੰਗ ਕਰਦੀ ਹੈ ਕਿ ਜਿਹੜੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਇਹਨਾਂ ਦਾ ਜਿੱਡਾ ਵੀ ਨੁਕਸਾਨ ਹੋਇਆ, ਜੀਰੀ ਦੀ ਲਵਾਈ ਦਾ, ਫਸਲ ਦਾ, ਉਹਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਣੀ ਫਸਲ ਜਿਹੜੀ ਹੈ ਦੁਬਾਰਾ ਲਾ ਸਕਣ।
ਤੇ ਜਿਹੜਾ ਇਹਦੇ ਵਿੱਚ ਘਪਲੇਬਾਜ਼ੀ ਹੋ ਰਹੀ ਹੈ, ਉਹ ਤੇ ਕੀ ਕਹਿਣਾ ਚਾਹੋਗੇ?
ਜੋ ਗੰਦਾ ਮਟੀਰੀਅਲ ਜਿਸ ਟਾਈਮ ਜੋ ਪਾਇਆ ਗਿਆ ਇਹਦੇ ਵਿੱਚ।
ਅਸੀਂ ਇਸ ਗੱਲ ਦੀ ਵਿਜੀਲੈਂਸ ਇਨਕੁਆਇਰੀ ਦੀ ਮੰਗ ਕਰਾਂਗੇ। ਵੈਸੇ ਤਾਂ ਚਲੋ ਵਾਹਿਗੁਰੂ ਕਿਰਪਾ ਕਰਨਗੇ, ਇਹ 1.5 ਸਾਲ ਦੀ ਸਰਕਾਰ ਆ, ਇਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਣ ਵਾਲੀ ਆ। ਅਸੀਂ ਖੁਦ ਇਨਕੁਆਇਰੀ ਕਰਕੇ ਇਸ ਮਾਮਲੇ ਦੀ ਜਾਂਚ ਕਰਾਂਗੇ ਔਰ ਜਿਹੜੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੇ ਵਿਰੁੱਧ ਜਿਹੜਾ ਐਕਸ਼ਨ ਆ, ਉਹ ਕਾਨੂੰਨੀ ਤੌਰ ਤੇ ਲਿਆ ਜਾਊਗਾ। ਲੇਕਿਨ ਇਹ ਬਹੁਤ ਹੀ ਦੁਖਾਂਤ ਹੈ, ਇਹ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਉਹ ਸਰਕਾਰ ਜਿਹੜੀ ਹਰ ਰੋਜ਼ ਇਹ ਵਾਅਦੇ ਕਰਦੀ ਹੈ, ਦਾਅਵੇ ਕਰਦੀ ਹੈ ਕਿ ਅਸੀਂ ਖੇਤਾਂ ਤੱਕ ਪਾਣੀ ਪਹੁੰਚਾਤਾ, ਟੇਲ ਤੱਕ ਪਾਣੀ ਪਹੁੰਚਾਤਾ, ਔਰ ਉਹਦੇ ਕੰਮ ਦੀ ਜਿਹੜੀ ਕੁਆਲਿਟੀ ਹੈ, ਉਹ ਨਿਹਾਇਤ ਘਟੀਆ ਲੈਵਲ ਦੀ ਕੁਆਲਿਟੀ ਹੈ ਔਰ ਬਹੁਤ ਹਲਕਾ ਕੰਮ ਜਿਹੜਾ ਉਹ ਕੀਤਾ ਗਿਆ, ਜਿਹਦੇ ਨਾਲ ਸਾਡੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੁਸੀਂ ਪਿੱਛੇ ਦੇਖੋ, ਜਿਹੜਾ ਮਦਰ ਇੰਡੀਆ ਸਕੂਲ ਦੇ ਕੋਲ ਜਿਹੜਾ ਸੜਕ ਦਾ ਲੈਵਲ ਆ, ਉਹ ਰਜਵਾਹੇ ਦੇ ਲੈਵਲ ਤੋਂ 3 ਫੁੱਟ ਨੀਵਾਂ ਉੱਚਾ ਹੋ ਗਿਆ, ਜਿਹਦੇ ਨਾਲ ਉੱਥੇ ਬੱਚੇ ਸਕੂਲ ਚ ਆਉਂਦੇ ਨੇ। ਉਹ ਤਿੰਨ ਚਾਰ ਸਕੂਲ ਪੈਂਦੇ ਨੇ ਅੱਗੇ, ਤਿੰਨ ਚਾਰ ਪਿੰਡ ਨੇ, ਬਾਣਾ ਵਾਲਾ ਪਿੰਡ ਆ, ਤੰਬੂ ਵਾਲਾ, ਡਰੌਲੀ, ਉਹਦੇ ਬੱਚੇ ਆਉਂਦੇ ਨੇ। ਉਹ ਕਿੱਡਾ ਖਤਰਨਾਕ ਸਿਚੁਏਸ਼ਨ ਬਣੀ ਹੋਈ ਹੈ। ਕੱਲ ਅਸੀਂ ਐਸਡੀਐਮ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇਹ ਬੇਨਤੀ ਵੀ ਕੀਤੀ ਸੀ ਕਿ ਉਹਦਾ ਨਿਰੀਖਣ ਕਰਨ ਤੇ ਠੇਕੇਦਾਰ ਨੂੰ ਲੋੜੀਂਦੀਆਂ ਹਦਾਇਤਾਂ ਦੇ ਕੇ ਉੱਥੇ ਜਾਨ ਮਾਲ ਦੀ ਰੱਖਿਆ ਜਿਹੜੀ ਆ ਉਹ ਕੀਤੀ ਜਾਵੇ, ਤਾਂ ਕਿ ਕੋਈ ਨੁਕਸਾਨ ਜਿਹੜਾ ਬੱਚਿਆਂ ਦਾ ਖਾਸ ਤੌਰ ਤੇ ਨਾ ਹੋਵੇ, ਕਿਸੇ ਦਾ ਵੀ ਜਾਨੀ ਨੁਕਸਾਨ ਜਿਹੜਾ ਨਾ ਹੋਵੇ। ਸੋ ਇਹ ਵੀ ਬੜੇ ਦੁੱਖ ਦੀ ਗੱਲ ਆ ਕਿ ਇੱਥੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਚਲੋ ਵਾਹਿਗੁਰੂ ਦੀ ਕਿਰਪਾ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਜਿਹੜਾ ਸਾਡੇ ਵੀਰਾਂ ਦਾ, ਕਿਸਾਨ ਵੀਰਾਂ ਦਾ, ਉਹ ਬਹੁਤ ਸਾਰਾ ਹੋਇਆ। ਅਸੀਂ ਇਸ ਗੱਲ ਦੀ ਸਖਤ ਨਿਖੇਧੀ ਕਰਦੇ ਹਾਂ, ਉੱਚ ਇਨਕੁਆਇਰੀ ਮੰਗ ਕਰਦੇ ਹਾਂ ਕਿ ਇਹਦੇ ਵਿੱਚ ਘਟੀਆ ਜਿਹੜਾ ਮਾਲ ਲੱਗਿਆ ਹੋਇਆ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਜਿਹੜੇ ਜ਼ਿੰਮੇਵਾਰ ਠੇਕੇਦਾਰ ਨੇ ਉਹਨਾਂ ਦੇ ਵਿਰੁੱਧ ਸਖਤ ਐਕਸ਼ਨ ਹੋਣਾ ਚਾਹੀਦਾ। ਜਿਹੜੇ ਆਫੀਸਰ ਇਨਵੋਲਵ ਨੇ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਇਹ ਕੰਮ ਹੋਇਆ, ਉਹਨਾਂ ਦੇ ਵਿਰੁੱਧ ਸਖਤ ਐਕਸ਼ਨ ਜਿਹੜਾ ਉਹ ਹੋਣਾ ਚਾਹੀਦਾ।
ਇਸੇ ਰਜਵਾਹੇ ਦੇ ਅੱਗੇ ਆ ਕੇ ਅਸੀਂ ਹਾਮਝੜੀ ਪਹੁੰਚੇ ਹਾਂ, ਜਿੱਥੇ ਹਾਮਝੜੀ ਦੀ ਸਰਹੱਦ ਦੇ ਕੋਲ ਹੈ ਜਿਹੜਾ ਇੱਥੇ ਸੂਆ, ਇਹ ਖਤਮ ਹੋ ਗਿਆ ਤੇ ਅੱਗੇ ਸੂਏ ਦਾ ਨਾਂ ਨਿਸ਼ਾਨ ਵੀ ਹੈ ਨਹੀਂ ਤੇ ਇੱਥੇ ਜਿਹੜਾ ਪਾਣੀ ਹੈ ਐਸੇ ਤਰ੍ਹਾਂ ਹੀ ਖੁੱਲਾ ਛੱਡ ਦਿੱਤਾ ਗਿਆ ਹੈ। ਇਹ ਪਾਣੀ ਖੇਤਾਂ ਨੂੰ ਜਾ ਰਿਹਾ ਹੈ ਤੇ ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜੀ ਜ਼ਿਮੀਂਦਾਰਾਂ ਦੀ ਫਸਲ ਇੱਥੇ ਵੀ ਡੁੱਬ ਸਕਦੀ ਹੈ। ਤੇ ਹੁਣ ਮਸ਼ੀਨ ਲਾਈ ਹੋਈ ਹੈ ਇਹਨਾਂ ਨੇ, ਮਸ਼ੀਨ ਨਾਲ ਪਾਣੀ ਹੈ ਜਿਹੜਾ ਅੱਗੇ ਖਾਲੀ ਪੱਟ ਕੇ ਲੰਘਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਮਹਿਕਮੇ ਦੇ ਜਿਹੜੇ ਕੰਮ ਨੇ ਕਿੰਨੇ ਅਧੂਰੇ ਨੇ, ਕਿੰਨੇ ਅਧੂਰੇ ਕੰਮਾਂ ਕਰਕੇ ਕਿੰਨਾ ਜਿਹੜਾ ਇਹ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਟਾਈਮ ਉਹ ਭਰਾ ਵੀ ਮੌਜੂਦ ਨੇ ਜਿਹਨਾਂ ਦੀ ਬੀਜ ਦੀ ਫੈਕਟਰੀ ਆ।
ਹਾਂਜੀ, ਇੱਥੇ ਸੀਡ ਫੈਕਟਰੀ ਹੈ, ਫੈਕਟਰੀ ਦੇ ਵਿੱਚ ਵੀ ਪਾਣੀ ਵੜਨ ਦੇ ਨਾਲ ਬਹੁਤ ਨੁਕਸਾਨ ਹੋਇਆ ਹੈ। ਇਹ ਬਾਬੂ ਜੀ ਖੜੇ ਨੇ। ਹਾਂਜੀ ਬਾਬੂ ਜੀ, ਕੀ ਨਾਮ ਹੈ ਆਪਣਾ ਜੀ?
ਹਾਂਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇ, ਇਹ ਮਾੜੇ ਠੇਕੇਦਾਰ ਜਿਨ੍ਹਾਂ ਨੂੰ ਸਰਕਾਰ ਠੇਕਾ ਦੇ ਰਹੀ ਹੈ, ਨਹਿਰਾਂ 'ਚ ਮਾੜਾ ਮਟੀਰੀਅਲ ਲਾ ਰਹੀ ਹੈ ਤੇ ਉਹਦੇ ਕਰਕੇ ਆ ਪਿੱਛੇ ਮੇਰੀ ਫੈਕਟਰੀ ਹੈ, ਬੀਜਾਂ ਵਾਲੀ ਫੈਕਟਰੀ ਹੈ, ਜਾਣੀ ਕਿ ਮੈਂ ਕਣਕ ਦਾ ਸਟਾਕ ਕਰਿਆ ਹੋਇਆ, ਬੀਜਾਂ ਵਾਲਾ ਸਟਾਕ ਕਰਿਆ ਹੋਇਆ ਹੈ। ਆ ਪਾਣੀ ਦਾ ਲੈਵਲ ਦੇਖੋ ਤੁਸੀਂ, ਮੇਰੀ ਫੈਕਟਰੀ ਦੀ ਕੰਧ ਨਾਲ ਲੱਗ ਰਿਹਾ ਹੈ। ਤੇ ਮੇਰਾ ਅੰਦਰ ਕਣਕ ਦਾ ਸਟਾਕ ਲੱਗਿਆ ਹੋਇਆ, ਜਿਹਦੇ ਕਰਕੇ ਮੇਰਾ ਨੁਕਸਾਨ ਹੋਣ ਦਾ ਖਤਰਾ ਹੈ। ਘੱਟੋ ਘੱਟ ਮੇਰੇ ਲਵੇ ਵੀ ਅੱਗੇ ਕਿਸਾਨਾਂ ਨੂੰ ਮੁਹੱਈਆ ਕਰਵਾਉਣ ਵਾਸਤੇ ਅੰਦਰ ਬੀਜ ਲੱਗਿਆ ਹੋਇਆ ਹੈ, ਜਿਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਤੇ ਇਹ ਸਰਕਾਰ ਦੀਆਂ ਨਲਾਇਕੀਆਂ ਨੇ।
ਪਿੱਛੋਂ ਪਾਣੀ ਛੱਡਤਾ।
ਸਰਕਾਰ ਪਿੱਛੋਂ ਇਹ ਪਾਣੀ ਛੱਡ ਰਹੀ ਹੈ। ਸਰਕਾਰ ਨੂੰ ਚਾਹੀਦਾ ਵੀ ਪਿੱਛੋਂ ਪਾਣੀ ਬੰਦ ਕਰਵਾਇਆ ਜਾਵੇ ਜਾਂ ਜੋ ਕਿ ਸਾਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਨਹਿਰ ਕੰਪਲੀਟ ਨਹੀਂ।
ਨਹਿਰ ਕੰਪਲੀਟ ਨਹੀਂ ਹੋਈ, ਮਾੜਾ ਮਟੀਰੀਅਲ ਲੱਗਿਆ ਹੋਇਆ ਨਹਿਰ ਨੂੰ, ਥਾਂ ਥਾਂ ਤੋਂ ਨਹਿਰ ਟੁੱਟ ਰਹੀ ਹੈ। ਤੇ ਸਰਕਾਰਾਂ ਨੂੰ ਇਹੀ ਬੇਨਤੀ ਹੈ ਵੀ ਸਾਡੇ ਕੰਨੀ ਵੀ ਦੇਖੋ ਤੇ ਇਹਦਾ ਕੋਈ ਹੱਲ ਕਰਵਾਓ। ਸਾਡੀਆਂ ਕੰਧਾਂ ਵੀ ਡਿੱਗਣ ਨੂੰ ਤਿਆਰ ਹੋ ਰਹੀਆਂ ਨੇ ਫੈਕਟਰੀ ਦੀਆਂ।
ਹਾਂਜੀ, ਤੇ ਇਹ ਜਿਵੇਂ ਕਿ ਜਿਹੜੀ ਫੈਕਟਰੀ ਹੈ, ਇਹ ਜਿਹੜੀ
ਜਿਵੇਂ ਜਾਨੀ ਜਾਂ ਕੋਈ ਮਾਲੀ ਨੁਕਸਾਨ ਹੁੰਦਾ, ਜ਼ਿੰਮੇਵਾਰ ਤੁਸੀਂ ਕਿਹਨੂੰ?
ਜਿਹੜੀ ਨਹਿਰ ਹੈ ਇਹ ਅਧੂਰੀ ਪਈ ਹੈ, ਫਿਰ ਇਹ ਪਾਣੀ ਕਿਵੇਂ ਛੱਡਤਾ ਇਹਨਾਂ ਨੇ? ਪਾਣੀ ਦਾ ਕੋਈ ਅੱਗੇ ਜਾਣ ਦਾ?
ਇਹਨਾਂ ਦਾ ਜੀ ਕੋਈ ਬਾਲੀ ਵਾਰਸ ਹੀ ਨਹੀਂਗਾ ਸਰਕਾਰ ਦਾ, ਕੋਈ ਠੇਕੇਦਾਰ ਕੋਈ ਬਾਲੀ ਵਾਰਸ ਹੀ ਨਹੀਂਗਾ ਵੀ ਜੋ ਕੋਈ ਇਹਦੀ ਆ ਕੇ ਕੋਈ ਦੇਖ ਰੇਖ।
ਮੌਕੇ ਤੇ ਵੀ ਕੋਈ ਪਹੁੰਚਿਆ ਨਹੀਂ ਹੈਗਾ?
ਕੋਈ ਮੌਕੇ ਤੇ ਹੁਣ ਤੱਕ ਕੋਈ ਪਹੁੰਚਿਆ ਨਹੀਂਗਾ। ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਫਿਕਰ ਹੈ ਜੀ। ਦੇਖੋ, ਇੱਕ ਪਾਸੇ ਇੱਧਰ ਜ਼ਿਮੀਂਦਾਰ ਵੀ ਔਖੇ ਹੋ ਰਹੇ ਨੇ, ਉਹਨਾਂ ਦੀ ਵੀ ਜੀਰੀ ਡੁੱਬਣ ਨੂੰ ਹੋ ਰਹੀ ਹੈ। ਹਾਂਜੀ। ਤੇ ਇੱਧਰ ਸਾਡਾ ਵੀ ਬਹੁਤ ਨੁਕਸਾਨ ਹੈ, ਕੰਧਾਂ ਢਹਿਣ ਨੂੰ ਹੋ ਰਹੀਆਂ ਨੇ ਤੇ ਅੰਦਰ ਅਨਾਜ ਲੱਗਿਆ ਹੋਇਆ ਹੈ, ਕੋਈ ਭੜੋਲੀਆਂ ਨਹੀਂ, ਕੁਛ ਨਹੀਂ। ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ। ਅਸੀਂ ਤਾਂ ਸਰਕਾਰ ਤੋਂ ਇਹੀ ਹੈ ਵੀ ਜੇ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਸਰਕਾਰ ਜਾਂ ਇਹ ਠੇਕੇਦਾਰ, ਇਹਦਾ ਨਹਿਰੀ ਵਿਭਾਗ ਦਾ ਇਹ ਖੁਦ ਜ਼ਿੰਮੇਵਾਰ ਹੋਊਗਾ।
ਠੀਕ ਹੈ ਜੀ। ਇਸ ਟਾਈਮ ਹਾਮਝੜੀ ਦੀ ਜ਼ਮੀਨ ਦੇ ਵਿੱਚ ਪਹੁੰਚੇ ਹਾਂ ਅਸੀਂ, ਜਿੱਥੇ ਇਹ ਸੂਆ ਇੱਥੇ ਆ ਕੇ ਜਿਹੜਾ ਖਤਮ ਹੋ ਜਾਂਦਾ ਤੇ ਅੱਗੇ ਕੁਝ ਨਹੀਂ ਬਣਾਇਆ ਗਿਆ ਤੇ ਪਾਣੀ ਹੈ ਜਿਹੜਾ ਇਸੇ ਤਰ੍ਹਾਂ ਖੁੱਲ੍ਹਾ ਛੱਡ ਦਿੱਤਾ ਗਿਆ।
ਹਾਂਜੀ ਹਾਂ, ਨਹਿਰੀ ਮਹਿਕਮੇ ਵਾਲੇ ਇਹ ਅੱਗੇ ਸਫਾਈ ਵੀ ਕਰਕੇ ਕਹਿੰਦੇ ਅਸੀਂ ਸੂਆ ਬਣਾਵਾਂਗੇ, ਮੁੜ ਕੇ ਅੱਜ ਆਏ ਨੇ।
ਇਹ ਸਾਰੇ ਦਾ ਸਾਰਾ ਪਾਣੀ ਜਿਹੜਾ ਬੰਨ੍ਹ ਲੱਗਿਆ, ਸਾਰਾ ਪਾਣੀ ਤੁਹਾਡੀ ਪੈਲੀ ਨੂੰ ਜਾ ਰਿਹਾ ਹੈ?
ਹਾਂਜੀ, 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 ਸਾਰਾ ਪਾਣੀ ਇੱਥੇ ਡਿੱਗ ਰਿਹਾ ਜੀ ਅੱਗੇ। ਦਿਖਣੇ
ਨਹੀਂ, ਅੱਗੇ ਸੂਆ ਹੈ ਨਹੀਂ, ਬਣਿਆ ਨਹੀਂ ਹੋਇਆ?
ਅੱਗੇ ਬਣਾਉਣਾ ਸੀ, ਮੁੜ ਕੇ ਠੇਕੇਦਾਰ ਭੱਜ ਕੇ ਆਇਆ ਹੀ ਨਹੀਂ ਹੈਗਾ।
ਉਹ ਕਿਉਂ ਭੱਜ ਗਿਆ, ਕੀ ਕਾਰਨ ਹੈ ਕੋਈ?
ਕੀ ਪਤਾ ਜੀ ਕੀ ਕਾਰਨ ਭੱਜਿਆ ਉਹਦਾ, ਇਹਨਾਂ ਨੂੰ ਐਕਸੀਅਨ ਨੂੰ ਪਤਾ ਹੈ, ਜ਼ਿਲ੍ਹੇਦਾਰ ਨੂੰ ਪਤਾ ਹੈ।
ਬੰਨ੍ਹ ਲਾਣ ਕਰਕੇ ਤੁਹਾਡਾ ਹੀ ਨੁਕਸਾਨ ਹੈ।
ਹਾਂਜੀ, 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 ਸਾਡਾ ਨੁਕਸਾਨ ਹੈ।
ਪਿਛਲਾ ਪਾਣੀ
ਇਹ ਹੁਣ ਮਸ਼ੀਨ ਤੁਸੀਂ ਮੰਗਾ ਕੇ ਅੱਗੇ ਪਾਣੀ ਦਾ ਪ੍ਰਬੰਧ ਕਰ ਰਹੇ ਹੋ?
ਹਾਂਜੀ, ਅਸੀਂ ਆਪ ਮੰਗਾਈ ਹੈ, ਕਿਰਾਏ ਤੇ ਮਸ਼ੀਨ ਮੰਗਾਈ ਹੈ ਜੀ।
ਅੱਛਾ ਜੀ, ਇਹ ਨਾਲ ਲੱਗਦੀ ਤੁਹਾਡੀ ਜ਼ਮੀਨ ਹੈ?
ਹਾਂਜੀ, ਇਹ ਸਾਰੀ ਜ਼ਮੀਨ ਸਾਡੀ ਹੈ ਜੀ ਇੱਥੇ।
ਹਾਲੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡੀ ਫਸਲ ਦਾ?
ਪਿੱਛੇ ਕਾਫੀ ਹੈ ਜੀ, ਜੀਰੀ ਡੁੱਬ ਗਈ, ਨੁਕਸਾਨ ਹੋਣ ਲੱਗ ਰਿਹਾ ਹੁਣ, ਮਰ ਜੂਗੀ ਇਹ। ਕੱਲ੍ਹ ਤਾਂ ਜੀਰੀ ਲਾਈ ਹਲੇ।
ਹਾਂਜੀ।
ਪਾਣੀ ਤਾਂ ਪਿੱਛੇ ਬਹੁਤ ਹੈ, ਪਰ ਇਹ ਬੰਨ੍ਹ ਨਾਲ ਤਾਂ ਪਾਣੀ ਰੁਕਣਾ ਵੀ ਨਹੀਂ ਇਹ।
ਇਹ ਤਾਂ ਰੁਕਣਾ ਨਹੀਂ ਹੈਗਾ ਜੀ, ਹੁਣ ਚੱਲ ਦੇਖੋ ਹਲੇ।
ਅੱਗੇ ਨਿਕਾਸੀ ਹੈਗੀ ਪਾਣੀ ਦੀ?
ਹਾਂ, ਅੱਗੇ ਚੋਏ 'ਚ ਨਿਕਾਸੀ ਹੈਗੀ ਹੈ ਜੀ ਪਾਣੀ ਦੀ।
ਤੁਸੀਂ ਅੱਗੇ ਖੁਲਵਾ ਦਿਓ।
ਅੱਗੇ ਜੇ ਮਹਿਕਮੇ ਵਾਲੇ ਖੋਲ੍ਹਣਗੇ ਤਾਂ ਹੈ ਜੀ, ਹੁਣ ਅਸੀਂ ਜ਼ਿਮੀਂਦਾਰ ਕਿੱਥੋਂ ਖਰਚਾ ਕਰਦੇ?
ਅੱਗੇ ਬੰਦ ਕੀਤਾ ਹੋਇਆ ਇਹ?
ਹਾਂਜੀ, ਹਾਂਜੀ, ਅੱਗੇ ਬੰਦ ਹੈ। ਐਸਟੀਮੇਟ ਲਾ ਗਏ ਸੀ, ਮੁੜ ਕੇ ਕੋਈ ਮਹਿਕਮੇ ਵਾਲਾ ਆਇਆ ਨਹੀਂ ਹੈਗਾ ਇੱਥੇ।
ਅੱਗੇ ਬੰਨ੍ਹ ਲੱਗਿਆ ਹੋਇਆ ਹੈ।
ਹਾਂਜੀ ਹਾਂ, ਅੱਗੇ ਵੀ ਬੰਨ੍ਹ ਲੱਗੇ ਹੋਏ ਨੇ।
ਪਾਣੀ ਟੱਕਰ ਲੱਗ ਕੇ ਫੇਰ ਨੁਕਸਾਨ ਕਰੇਗਾ।
ਫੇਰ ਵੀ ਨੁਕਸਾਨ ਕਰੂਗਾ ਜੀ।
ਠੀਕ ਹੈ।